ਅਚੇਤਨ ਮਨ ਦੀ ਸ਼ਕਤੀ। ਆਪਾਂ ਇੱਕ ਚੈਪਟਰ ਸ਼ੁਰੂ ਕੀਤਾ ਹੈ, ਅਚੇਤਨ ਮਨ ਦੀ ਸ਼ਕਤੀ। ਸਾਡੇ ਅਚੇਤਨ ਮਨ ਦੇ ਵਿੱਚ ਕੀ ਸ਼ਕਤੀ ਹੈ, ਇਸ ਦਾ ਕਿਵੇਂ ਲਾਹਾ ਲੈ ਸਕਦੇ ਹਾਂ। ਆਪਾਂ ਪਹਿਲਾਂ ਤਿੰਨ ਭਾਗ ਕਰ ਚੁੱਕੇ ਹਾਂ, ਅੱਜ ਚੌਥੇ ਭਾਗ ਦੇ ਵਿੱਚ ਹੋਰ ਗੱਲਬਾਤ ਕਰਦੇ ਹਾਂ। ਤੁਸੀਂ ਕੀ ਵਿਸ਼ਵਾਸ ਕਰਦੇ ਹੋ? ਵਿਸ਼ਵਾਸ ਕਰਨ ਦੀ ਗੱਲ ਇਹ ਨਹੀਂ ਕਿ ਪ੍ਰਾਰਥਨਾ ਦੇ ਉੱਤਰ ਵਿੱਚ ਕੀ ਹਾਸਲ ਹੋਇਆ ਹੈ, ਅਰਦਾਸ ਦੇ ਉੱਤਰ ਵਿੱਚ ਕੀ ਹਾਸਲ ਹੋਇਆ ਹੈ, ਸਗੋਂ ਦੇਖਣਾ ਹੈ ਕਿ ਜਦੋਂ ਅਚੇਤਨ ਮਨ ਸਾਡੇ ਮਾਨਸਿਕ ਵਿਚਾਰਾਂ ਨੂੰ ਹੰਗਾਰਾ ਦਿੰਦਾ ਹੈ ਤਾਂ ਪ੍ਰਾਰਥਨਾ ਦਾ ਕੀ ਨਤੀਜਾ ਨਿਕਲਦਾ ਹੈ। ਆਸਥਾ ਦਾ ਇਹ ਨਿਯਮ ਹੀ ਸਾਰੇ ਧਰਮਾਂ ਵਿੱਚ ਵਿਦਮਾਨ ਹੈ ਅਤੇ ਉਹਨਾਂ ਦੇ ਮਨੋਵਿਗਿਆਨਕ ਸੱਚ ਦਾ ਵੀ ਇਹੋ ਕਾਰਨ ਹੈ। ਸਾਰੇ ਧਰਮ ਪ੍ਰਾਰਥਨਾ ਦਾ ਉੱਤਰ ਪਾ ਸਕਦੇ ਹਨ। ਹਰ ਲੋਕ, ਹਰ ਵਿਅਕਤੀ ਆਪਣੀ ਅਰਦਾਸ ਦਾ ਉੱਤਰ ਪਾ ਸਕਦਾ ਹੈ। ਕਿਸੇ ਵਿਸ਼ੇਸ਼ ਧਰਮ, ਜਾਦੂ ਮੰਤਰ, ਕੁਰਬਾਨੀ ਜਾਂ ਚੜ੍ਹਾਵੇ ਕਰਕੇ ਨਹੀਂ, ਸਗੋਂ ਆਸ ਜਾਂ ਵਿਚਾਰ ਦੀ ਮਾਨਸਿਕ ਪ੍ਰਵਾਨਗੀ ਕਰਕੇ। ਜੀਵਨ ਦਾ ਨਿਯਮ ਆਸਥਾ ਦਾ ਨਿਯਮ ਹੈ। ਇਨਸਾਨ ਜੋ ਸੋਚਦਾ ਹੈ, ਮਹਿਸੂਸਦਾ ਹੈ ਅਤੇ ਵਿਸ਼ਵਾਸ ਕਰਦਾ ਹੈ, ਇਹ ਸਥਿਤੀ ਉਸਦੇ ਮਨ ਅਤੇ ਸਰੀਰ ਦੀ ਇਕਸੁਰਤਾ ਦੀ ਹੈ, ਜਿਸ ਨੂੰ ਆਸਥਾ ਕਿਹਾ ਜਾਂਦਾ ਹੈ। ਪ੍ਰਾਰਥਨਾ ਤੁਹਾਡੀ ਦਿਲੀ ਇੱਛਾ ਪ੍ਰਤੀ ਜਾਗਰੂਕਤਾ ਹੈ। ਹਰ ਮਨੁੱਖ ਸੁੱਖ, ਆਰਾਮ, ਨਿਰੋਗਤਾ, ਖੁਸ਼ੀ, ਸੁਰੱਖਿਆ, ਮਾਨਸਿਕ ਸ਼ਾਂਤੀ, ਕਾਰੋਬਾਰੀ ਸਫਲਤਾ ਲਈ ਪ੍ਰਾਰਥਨਾ ਕਰਦਾ ਹੈ, ਪਰ ਕੁਝ ਲੋਕ ਦੋ ਚਿੱਤੇ ਅਤੇ ਨਿਰਾਸ਼ਾਵਾਦੀ ਹੁੰਦੇ ਹਨ। ਐਮਰਸਨ ਦਾ ਕਥਨ ਹੈ ਕਿ ਸਾਡੇ ਸਭਨਾਂ ਪਾਸ ਇੱਕੋ ਜਿਹਾ ਮਨ ਹੁੰਦਾ ਹੈ। ਮਨ ਦੀਆਂ ਅਲੌਕਿਕ ਕਾਰਜ ਸ਼ਕਤੀਆਂ ਸਾਡੇ ਜਨਮ ਤੋਂ ਵੀ ਪਹਿਲਾਂ ਮੌਜੂਦ ਹਨ। ਜੀਵਨ ਦੇ ਕਾਲ ਮੁਕਤ ਅਤੇ ਸਿਧਾਂਤ ਸਾਰੇ ਧਰਮਾਂ ਦੀ ਉਤਪਤੀ ਤੋਂ ਹੀ ਪੁਰਾਣੇ ਹਨ। ਡਾਕਟਰ ਜੋਸਫ ਮਰਫੀ ਦੀ ਪੁਸਤਕ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਬੜੀ ਦਿਲਚਸਪ ਪੁਸਤਕ ਹੈ। ਇਸ ਪੁਸਤਕ ਦੇ ਵਿੱਚ ਐਸੇ ਨੁਕਤੇ ਦੱਸੇ ਗਏ ਹਨ ਜਿਸ ਦੀ ਵਰਤੋਂ ਨਾਲ ਤੁਸੀਂ ਚਮਤਕਾਰੀ ਲਾਹੇ ਲੈ ਸਕਦੇ ਹੋ। ਅਚੇਤਨ ਮਨ ਵਿੱਚ ਐਸੀ ਸ਼ਕਤੀ ਹੈ ਜਿਸ ਨਾਲ ਤੁਸੀਂ ਮਾਨਸਿਕ ਸਰੀਰਕ ਰੋਗਾਂ ਨੂੰ ਦਰੁਸਤ ਕਰ ਸਕਦੇ ਹੋ, ਡਰ ਤੋਂ ਪ੍ਰਭਾਵਿਤ ਮਨ ਨੂੰ ਡਰ ਮੁਕਤ ਕਰ ਸਕਦੇ ਹੋ। ਤੁਸੀਂ ਦੁੱਖ, ਹਾਰ, ਗਰੀਬੀ ਅਤੇ ਤਣਾਅ ਤੋਂ ਨਿਜਾਤ ਪਾ ਸਕਦੇ ਹੋ। ਤੁਸੀਂ ਬਸ ਇੰਨਾ ਹੀ ਕਰਨਾ ਹੈ ਕਿ ਜੋ ਚੰਗਿਆਈਆਂ ਰੂਪਮਾਨ ਕਰਨੀਆਂ ਹੁੰਦੀਆਂ ਹਨ ਚਾਹੁੰਦੇ ਹੋ, ਉਹਨਾਂ ਨਾਲ ਮਾਨਸਿਕ ਅਤੇ ਭਾਵਨਾਤਮਕ ਪੱਧਰ ਤੇ ਜੁੜੋ।
ਤੁਹਾਡੇ ਅਚੇਤਨ ਮਨ ਦੀ ਕੁਦਰਤੀ ਸ਼ਕਤੀਆਂ ਤੁਹਾਡੇ ਸੰਕਲਪਾਂ ਅਨੁਸਾਰ ਹੀ ਹੁੰਗਾਰਾ ਭਰਨਗੀਆਂ। ਦੇਖੋ ਚਮਤਕਾਰ ਹੁੰਦੇ ਕਿਵੇਂ ਉਹ ਕੰਮ ਕਰਦੇ ਹਨ। ਅਗਰ ਤੁਸੀਂ ਅਜਿਹਾ ਕਰਦੇ ਹੋ ਤਾਂ ਫਿਰ ਤੁਸੀਂ ਚਮਤਕਾਰ ਵਾਪਰਦੇ ਦੇਖੋ। ਤੁਸੀਂ ਆਪਣੀ ਮਾਨਸਿਕ ਕਾਰਜ ਪ੍ਰਣਾਲੀ ਨਾਲ ਜੁੜੋ ਅਤੇ ਚੱਲਦੇ ਰਹੋ। ਤੁਹਾਡੇ ਜੀਵਨ ਵਿੱਚ ਅਨੇਕਾਂ ਕਰਿਸ਼ਮੇ ਵਾਪਰਨਗੇ। ਤੁਸੀਂ ਖੁਦ ਹੈਰਾਨ ਹੋ ਜਾਵੋਗੇ ਕਿ ਇਹ ਸਭ ਕਿਵੇਂ ਹੋ ਰਿਹਾ ਹੈ। ਬਾਕੀ ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ। ਬੜੀਆਂ ਦਿਲਚਸਪ ਗੱਲਾਂ ਨੇ। ਅਗਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। STV Surrey Paul Waraich show, bell ਦਾ ਸਾਈਨ we on ਕਰ ਲਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਵੇਖ ਕੇ ਉਸ ਦਾ ਲਾਹਾ ਲੈ ਸਕੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਧੰਨਵਾਦ।